ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਕਿ ਭੀਖਣ ਸ਼ਾਹ ਕੌਣ ਸੀ, ਭੀਖਣ ਸ਼ਾਹ ਸਾਹਿਬਜ਼ਾਦੇ ਦੇ ਦਰਸ਼ਨ ਕਿਉਂ ਕਰਨਾ ਚਾਹੁੰਦਾ ਸੀ ਅਤੇ ਮਾਤਾ ਜੀ ਸਾਹਿਬਜ਼ਾਦੇ ਦੇ ਦਰਸ਼ਨ ਕਿਉਂ ਨਹੀਂ ਕਰਵਾਉਣਾ ਚਾਹੁੰਦੇ ਸਨ। ਭੀਖਣ ਸ਼ਾਹ ਦਰਸ਼ਨ ਕਰਨ ਉਪਰੰਤ ਸਾਹਿਬਜ਼ਾਦੇ ਦੀ ਕੀ ਪ੍ਰੀਖਿਆ ਲੈਣਾ ਚਾਹੁੰਦੇ ਸੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਭੀਖਣ ਸ਼ਾਹ ਪਟਿਆਲਾ ਰਿਆਸਤ ਦੇ ਇੱਕ ਪਿੰਡ ਕੁੜਾਮ ਦਾ ਰਹਿਣ ਵਾਲਾ ਸੀ। ਉਹ ਬਹੁਤ ਹੀ ਪਹੁੰਚਿਆ ਹੋਇਆ ਫਕੀਰ ਸੀ ਅਤੇ ਰੱਬ ਦੇ ਬਹੁਤ ਹੀ ਨੇੜੇ ਸੀ। ਉਸ ਸਮੇਂ ਭੀਖਣ ਸ਼ਾਹ ਆਪਣੇ ਚੇਲਿਆਂ ਸਮੇਤ ਪਿੰਡ ਠੱਸਕੇ, ਜ਼ਿਲ੍ਹਾ ਕਰਨਾਲ ਵਿੱਚ ਰਹਿੰਦਾ ਸੀ। ਜਦੋਂ ਸਾਹਿਬਜ਼ਾਦੇ ਦਾ ਜਨਮ ਹੁੰਦਾ ਹੈ, ਉਸ ਸਮੇਂ ਅੰਮ੍ਰਿਤ ਵੇਲੇ ਭੀਖਣ ਸ਼ਾਹ ਉਸ ਰੱਬ ਦੀ ਯਾਦ ਵਿੱਚ ਬੈਠੇ ਹੋਏ ਸਨ ਅਤੇ ਉਹਨਾਂ ਨੂੰ ਅਨੁਭਵ ਹੁੰਦਾ ਹੈ ਕਿ ਅਚਾਨਕ ਹੀ ਪੂਰਬ ਦਿਸ਼ਾ ਵੱਲੋਂ ਉਸ ਨੂੰ ਕੋਈ ਰੋਸ਼ਨੀ ਦਿਸੀ ਹੈ। ਸਾਈਂ ਜੀ ਜਦੋਂ ਆਪਣੀ ਦੂਰ ਦ੍ਰਿਸ਼ਟੀ ਨਾਲ ਵੇਖਦੇ ਹਨ ਕਿ ਕੋਈ ਮਹਾਂਪੁਰਸ਼ ਜ਼ੋਰ ਜ਼ੁਲਮ ਦਾ ਹਨੇਰਾ ਦੂਰ ਕਰਨ ਵਾਲਾ ਪੈਦਾ ਹੋਇਆ ਹੈ, ਤਾਂ ਸਾਈਂ ਜੀ ਪੂਰਬ ਦਿਸ਼ਾ ਵੱਲ ਖੜੇ ਹੋ ਕੇ ਆਪਣੀਆਂ ਦੋਨੋਂ ਅੱਖਾਂ ਬੰਦ ਕਰਕੇ ਅਤੇ ਆਪਣੇ ਦੋਨੋਂ ਹੱਥ ਜੋੜ ਕੇ ਸਤਿਕਾਰ ਨਾਲ ਨਮਸਕਾਰ ਕਰਦੇ ਹਨ ਅਤੇ ਦੁਆ ਪੜ੍ਹਦੇ ਹਨ। ਸਾਈਂ ਜੀ ਦੇ ਚੇਲੇ ਇਹ ਕੌਤਕ ਵੇਖ ਕੇ ਬੜਾ ਹੈਰਾਨ ਹੁੰਦੇ ਹਨ ਅਤੇ ਪੁੱਛਦੇ ਹਨ, ਸਾਈਂ ਜੀ, ਤੁਸੀਂ ਪੂਰਬ ਦਿਸ਼ਾ ਵੱਲ ਖੜੇ ਹੋ ਕੇ ਕਿਸ ਨੂੰ ਨਮਸਕਾਰ ਕਰ ਰਹੇ ਹੋ, ਜਦ ਕਿ ਪੂਰਬ ਦਿਸ਼ਾ ਵੱਲ ਹਿੰਦੂ ਸੂਰਜ ਨੂੰ ਪੂਜਣ ਵਾਸਤੇ, ਉਸ ਦੀ ਪੂਜਾ ਕਰਨ ਵਾਸਤੇ ਉਸ ਨੂੰ ਸਲਾਮ ਕਰਦੇ ਹਨ ਤੇ ਉਸ ਨੂੰ ਨਮਸਕਾਰਾਂ ਕਰਦੇ ਹਨ, ਅਤੇ ਤੁਸੀਂ ਪੂਰਬ ਦਿਸ਼ਾ ਵੱਲ ਕਿਸ ਨੂੰ ਸਲਾਮ ਕਰ ਰਹੇ ਹੋ, ਕਿਸ ਨੂੰ ਨਮਸਕਾਰਾਂ ਕਰ ਰਹੇ ਹੋ? ਤਾਂ ਸਾਈਂ ਜੀ ਉਹਨਾਂ ਦੀਆਂ ਇਹ ਗੱਲਾਂ ਸੁਣ ਕੇ ਉਹਨਾਂ ਨੂੰ ਕਹਿੰਦੇ ਹਨ ਕਿ ਸੁਣੋ, ਅੱਜ ਦੀਨ ਅਤੇ ਦੁਨੀਆ ਦਾ ਮਾਲਕ ਮਨੁੱਖਾ ਸਰੀਰ ਧਾਰ ਕੇ ਇਸ ਦੁਨੀਆ ਵਿੱਚ ਪ੍ਰਗਟ ਹੋਏ ਹਨ, ਸੋ ਮੈਂ ਪੂਰਬ ਦਿਸ਼ਾ ਵੱਲ ਉਹਨਾਂ ਨੂੰ ਨਮਸਕਾਰ ਕਰ ਰਿਹਾ ਹਾਂ। ਉਹ ਰੱਬ ਦਾ ਹੀ ਇੱਕ ਰੂਪ ਹਨ ਅਤੇ ਮੈਂ ਛੇਤੀ ਹੀ ਉੱਥੇ ਜਾ ਕੇ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਜੇਕਰ ਤੁਸੀਂ ਵੀ ਮੇਰੇ ਨਾਲ ਜਾਣਾ ਹੋਵੇ ਤਾਂ ਜਲਦੀ ਤਿਆਰ ਹੋ ਜਾਓ। ਸਾਈਂ ਜੀ ਆਪਣੇ ਦੋ ਚੇਲਿਆਂ ਨੂੰ ਨਾਲ ਲੈ ਕੇ ਪਟਨੇ ਨੂੰ ਚੱਲ ਪੈਂਦੇ ਹਨ। ਮਹੀਨੇ ਡੇਢ ਮਹੀਨੇ ਬਾਅਦ ਹੌਲੀ-ਹੌਲੀ ਚੱਲਦੇ ਜਦੋਂ ਸਾਈਂ ਜੀ ਪਟਨੇ ਦੀ ਜੂਹ ਵਿੱਚ ਪਹੁੰਚਦੇ ਹਨ ਤਾਂ ਕੀ ਵੇਖਦੇ ਹਨ? ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਹੁੰਦੀ ਹੈ।
ਅਤੇ ਬਾਗ ਹਰੇ ਭਰੇ ਹੋ ਕੇ ਝੂਮ ਰਹੇ ਹਨ। ਇਉਂ ਜਾਪਦਾ ਹੈ ਕਿ ਜਿਵੇਂ ਵਾਤਾਵਰਨ ਦੇ ਸਾਰੇ ਪੇੜ ਪੌਦੇ ਝੁਕ ਝੁਕ ਕੇ ਆਪਣੀ ਖੁਸ਼ੀ ਪ੍ਰਗਟ ਕਰ ਰਹੇ ਹੋਣ। ਵੇਲ ਬੂਟੇ ਫੁੱਲਾਂ ਨਾਲ ਭਰੇ ਹੋਏ ਇਉਂ ਦਿਸ ਰਹੇ ਨੇ ਕਿ ਜਿਵੇਂ ਸਾਹਿਬਜ਼ਾਦੇ ਉੱਤੇ ਬਰਸਣ ਲਈ ਕਿਸੇ ਸਮੇਂ ਦੀ ਉਡੀਕ ਵਿੱਚ ਹੋਣ। ਸਾਈਂ ਜੀ ਹਰੇ ਭਰੇ ਖਿੜਾਊ ਵਾਯੂਮੰਡਲ ਅਤੇ ਖੁਸ਼ੀਆਂ ਭਰੇ ਵਾਤਾਵਰਨ ਵਿੱਚੋਂ ਲੰਘ ਕੇ ਉਹਨਾਂ ਬਾਜ਼ਾਰਾਂ ਗਲੀਆਂ ਵਿੱਚ ਪਹੁੰਚਦੇ ਹਨ ਜਿੱਥੇ ਬਹੁਤ ਰੌਣਕਾਂ ਲੱਗੀਆਂ ਹੁੰਦੀਆਂ ਹਨ ਤੇ ਲੋਕਾਂ ਦੀ ਆਵਾਜਾਈ ਬਹੁਤ ਹੁੰਦੀ ਹੈ। ਸੋ ਸਾਈਂ ਜੀ ਹੌਲੀ-ਹੌਲੀ ਉਸ ਦਰਵਾਜ਼ੇ ਤੇ ਜਾ ਪਹੁੰਚਦੇ ਹਨ ਜਿੱਥੇ ਸਿੱਖ ਸੰਗਤਾਂ ਦੀ ਬਹੁਤ ਭੀੜ ਲੱਗੀ ਹੋਈ ਹੁੰਦੀ ਹੈ। ਇਹ ਉਹੀ ਘਰ ਹੈ ਜਿੱਥੇ ਸਾਹਿਬਜ਼ਾਦੇ ਨੇ ਜਨਮ ਲਿਆ ਹੈ। ਇਹ ਪਤਾ ਕਰਕੇ ਸਾਈਂ ਜੀ ਉੱਥੇ ਇੱਕ ਸਾਈਡ ਤੇ ਜਾ ਕੇ ਬੈਠ ਜਾਂਦੇ ਹਨ। ਕੁਝ ਸਮੇਂ ਬਾਅਦ ਸਾਈਂ ਜੀ ਪੁੱਛ ਪੜਤਾਲ ਕਰਨ ਤੋਂ ਬਾਅਦ ਮਾਮਾ ਕਿਰਪਾਲ ਦਾਸ ਜੀ ਨੂੰ ਬੇਨਤੀ ਕਰਦੇ ਹਨ ਕਿ ਅਸੀਂ ਦੂਰ ਦੇਸ਼ ਪੰਜਾਬ ਤੋਂ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਜਦੋਂ ਮਾਮਾ ਕਿਰਪਾਲ ਦਾਸ ਜੀ ਅੰਦਰ ਜਾ ਕੇ ਮਾਤਾ ਜੀ ਨੂੰ ਦੱਸਦੇ ਹਨ ਕਿ ਕੋਈ ਪੀਰ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਆਇਆ ਹੈ, ਤਾਂ ਮਾਤਾ ਜੀ ਅੰਦਰੋਂ ਬਹੁਤ ਡਰ ਜਾਂਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਕਿਤੇ ਇਸ ਸਾਈਂ ਨੂੰ ਔਰੰਗਜ਼ੇਬ ਨੇ ਨਾ ਭੇਜਿਆ ਹੋਵੇ, ਕਿਉਂਕਿ ਔਰੰਗਜ਼ੇਬ ਸ਼ੁਰੂ ਤੋਂ ਹੀ ਗੁਰੂ ਘਰ ਨਾਲ ਵੈਰ ਵਿਰੋਧ ਰੱਖਦਾ ਹੈ ਤੇ ਇਹ ਵੀ ਇੱਕ ਮੁਸਲਮਾਨ ਹੈ। ਜੇ ਉਸ ਜ਼ਾਲਮ ਹੰਕਾਰੇ ਔਰੰਗਜ਼ੇਬ ਨੂੰ ਪਤਾ ਲੱਗ ਗਿਆ ਤਾਂ ਕਿਤੇ ਇਹਨਾਂ ਨੂੰ ਦਿੱਲੀ ਨਾ ਬੁਲਾ ਲਵੇ। ਮਾਤਾ ਜੀ ਕਹਿੰਦੇ ਨੇ ਕਿ ਵੇਖੋ ਨਾ, ਜਦੋਂ ਸ਼੍ਰੀ ਹਰਕ੍ਰਿਸ਼ਨ ਬਾਲ ਅਵਸਥਾ ਵਿੱਚ ਸਨ ਤਾਂ ਉਹਨਾਂ ਨੂੰ ਦਿੱਲੀ ਸੱਦ ਲਿਆ ਸੀ, ਪਰ ਉਹਨਾਂ ਨੇ ਪ੍ਰਣ ਕਰ ਲਿਆ ਸੀ ਕਿ ਇਸ ਜ਼ਾਲਮ ਨਰੰਗੇ ਦੇ ਮੱਥੇ ਨਹੀਂ ਲੱਗਣਗੇ। ਸੋ ਆਪਣੇ ਇਸ ਪ੍ਰਣ ਨੂੰ ਪੂਰਾ ਕਰਨ ਵਾਸਤੇ ਉਹਨਾਂ ਨੇ ਸ਼ੀਤਲਾ ਵਿੱਚ ਇੱਕ ਕੌਤਕ ਵਰਤਾ ਕੇ ਆਪਣੇ ਪ੍ਰਾਣ ਤਿਆਗ ਦਿੱਤੇ ਸਨ। ਮਾਮਾ ਕਿਰਪਾਲ ਦਾਸ ਜੀ ਇਹਨਾਂ ਵਿਚਾਰਾਂ ਅਨੁਸਾਰ ਸਾਈਂ ਜੀ ਨੂੰ ਜਾ ਕੇ ਕਹਿੰਦੇ ਹਨ ਕਿ ਸਾਈਂ ਜੀ, ਹਜੇ ਸਾਹਿਬਜ਼ਾਦਾ ਬਾਹਰ ਲਿਆਉਣ ਦੇ ਯੋਗ ਨਹੀਂ ਹੈ, ਕਿਉਂਕਿ ਉਹਨਾਂ ਦਾ ਸਰੀਰ ਬੜਾ ਹੀ ਕੋਮਲ ਹੈ ਅਤੇ ਬਾਹਰ ਹਵਾ ਬਹੁਤ ਠੰਡੀ, ਬਰਫ਼ ਤੋਂ ਵੀ ਠੰਡੀ ਚੱਲ ਰਹੀ ਹੈ ਅਤੇ ਦੂਸਰੇ ਪਾਸੇ ਸਾਹਿਬਜ਼ਾਦੇ ਦੇ ਪਿਤਾ ਵੀ ਇੱਥੇ ਨਹੀਂ ਹਨ। ਸਾਹਿਬਜ਼ਾਦੇ ਦੇ ਪਿਤਾ ਦੇ ਦਰਸ਼ਨ ਕਰਨ ਤੋਂ ਪਹਿਲਾਂ ਅਸੀਂ ਕਿਵੇਂ ਦੂਸਰੀ ਜਾਤ ਦੇ ਪਰਾਏ ਪੁਰਸ਼ਾਂ ਨੂੰ ਦਰਸ਼ਨ ਕਰਵਾ ਸਕਦੇ ਹਾਂ? ਤੁਸੀਂ ਮਹੀਨਾ ਡੇਢ ਮਹੀਨਾ ਰੁਕ ਕੇ ਆ ਜਾਣਾ, ਉਸ ਸਮੇਂ ਤੱਕ ਸਾਹਿਬਜ਼ਾਦੇ ਦੇ ਪਿਤਾ ਵੀ ਆ ਜਾਣਗੇ।
ਹੁਣ ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ, ਖਾਣ ਪੀਣ, ਪਹਿਨਣ ਨੂੰ ਬਸਤਰ, ਉਹ ਤੁਸੀਂ ਲੈ ਲਓ। ਪਰ ਸਾਈਂ ਜੀ ਕਹਿੰਦੇ ਨੇ ਕਿ ਤੁਸੀਂ ਡਰੋ ਨਾ, ਇਹ ਕੋਈ ਬਾਲਕ ਆਮ ਬਾਲਕ ਨਹੀਂ ਹੈ, ਇਹ ਉਸ ਰੱਬ ਦਾ ਰੂਪ ਹੈ, ਇੱਕ ਅਵਤਾਰ ਨੇ ਜੋ ਰੱਬ ਨੇ ਭੇਜਿਆ ਹੈ। ਇਹ ਜ਼ੋਰ ਜ਼ੁਲਮ ਦਾ ਹਨੇਰਾ ਦੂਰ ਕਰਨ ਵਾਲਾ ਦੀਪਕ ਹੈ। ਸਾਈਂ ਜੀ ਕਹਿੰਦੇ ਹਨ ਕਿ ਮੈਨੂੰ ਸਾਹਿਬਜ਼ਾਦੇ ਦੇ ਦਰਸ਼ਨ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੀਦਾ। ਸਾਈਂ ਜੀ ਬਿਨਾਂ ਕੁਝ ਖਾਧੇ ਪੀਤੇ ਆਪਣੇ ਚੇਲਿਆਂ ਦੇ ਨਾਲ ਇੱਕ ਸਾਈਡ ਤੇ ਜਾ ਕੇ ਬੈਠ ਜਾਂਦੇ ਹਨ। ਬਿਨਾਂ ਕੁਝ ਖਾਧੇ ਪੀਤੇ ਸਵੇਰ ਤੋਂ ਸ਼ਾਮ ਹੋ ਜਾਂਦੀ ਹੈ ਤੇ ਸ਼ਾਮ ਤੋਂ ਸੁਬਾਹ ਹੋ ਜਾਂਦੀ ਹੈ, ਪਰ ਸਾਈਂ ਜੀ ਬਿਨਾਂ ਕੁਝ ਖਾਧੇ ਪੀਤੇ ਪਰਮਾਤਮਾ ਦੀ ਬੰਦਗੀ ਵਿੱਚ ਬੈਠੇ ਰਹਿੰਦੇ ਹਨ। ਤੇ ਅਗਲੇ ਦਿਨ ਸਾਈਂ ਜੀ ਕਿਰਪਾਲ ਦਾਸ ਜੀ ਨੂੰ ਕਹਿੰਦੇ ਹਨ ਕਿ ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਭੇਦਭਾਵ ਨਹੀਂ ਰੱਖਿਆ ਜਾਂਦਾ, ਇੱਥੇ ਪ੍ਰੇਮੀ ਦੀ ਸ਼ਰਧਾ ਵੇਖੀ ਜਾਂਦੀ ਹੈ। ਤੇ ਅਸੀਂ ਜਦੋਂ ਪਟਨੇ ਵਿੱਚ ਦਾਖਲ ਹੋਏ ਸੀ, ਉਦੋਂ ਹੀ ਪ੍ਰਣ ਕਰ ਲਿਆ ਸੀ ਕਿ ਅਸੀਂ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਤੋਂ ਬਿਨਾਂ ਵਾਪਸ ਨਹੀਂ ਜਾਵਾਂਗੇ। ਜੇ ਤੁਸੀਂ ਸਾਨੂੰ ਸਾਹਿਬਜ਼ਾਦੇ ਦੇ ਦਰਸ਼ਨ ਨਹੀਂ ਕਰਵਾਓਗੇ ਤਾਂ ਅਸੀਂ ਇਸੇ ਤਰ੍ਹਾਂ ਉਸ ਪਰਮਾਤਮਾ ਦੀ ਭਗਤੀ ਵਿੱਚ ਬੈਠੇ ਰਵਾਂਗੇ। ਜਦੋਂ ਕਿਰਪਾਲ ਦਾਸ ਜੀ ਅੰਦਰ ਜਾ ਕੇ ਮਾਤਾ ਜੀ ਨੂੰ ਦੱਸਦੇ ਹਨ ਕਿ ਉਹਨਾਂ ਨੇ ਪ੍ਰਣ ਕਰ ਲਿਆ ਹੈ ਕਿ ਉਹ ਸਾਹਿਬਜ਼ਾਦੇ ਦੇ ਦਰਸ਼ਨ ਤੋਂ ਬਿਨਾਂ ਵਾਪਸ ਨਹੀਂ ਜਾਣਗੇ, ਤਾਂ ਮਾਤਾ ਜੀ ਅਤੇ ਸਾਰੇ ਪਰਿਵਾਰ ਸਮੇਤ ਉਹ ਦਰਸ਼ਨ ਕਰਵਾਉਣ ਨੂੰ ਤਿਆਰ ਹੋ ਜਾਂਦੇ ਹਨ। ਸੇਵਾਦਾਰਾਂ ਨੂੰ ਆਗਿਆ ਦਿੱਤੀ ਜਾਂਦੀ ਹੈ ਕਿ ਦੀਵਾਨ ਨੂੰ ਸਜਾ ਦਿਓ, ਸੋਹਣੀ ਫਰਸ਼ ਤੇ ਗੁਲਾਬ ਗਲੀਚੇ ਵਿਛਾ ਦਿਓ। ਇਸ ਤਰ੍ਹਾਂ ਸਿੱਖ ਸੰਗਤਾਂ ਦੀ ਉੱਥੇ ਬਹੁਤ ਭੀੜ ਲੱਗ ਜਾਂਦੀ ਹੈ ਅਤੇ ਦੂਸਰੇ ਪਾਸੇ ਰਬਾਬੀ ਕੀਰਤਨ ਆਰੰਭ ਕਰ ਦਿੱਤਾ ਜਾਂਦਾ ਹੈ। ਜਦੋਂ ਮਾਮਾ ਕਿਰਪਾਲ ਦਾਸ ਜੀ ਸਾਹਿਬਜ਼ਾਦੇ ਨੂੰ ਟਾਵਲ 'ਚ ਲਪੇਟ ਕੇ ਆਪਣੇ ਦੋਨੇ ਹੱਥਾਂ 'ਚ ਲੈ ਕੇ ਦੀਵਾਨ ਵਿੱਚ ਆਉਂਦੇ ਹਨ ਅਤੇ ਸਾਈਂ ਜੀ ਨੂੰ ਸੁਨੇਹਾ ਭੇਜ ਦਿੱਤਾ ਜਾਂਦਾ ਹੈ ਕਿ ਤੁਸੀਂ ਆ ਕੇ ਸਾਹਿਬਜ਼ਾਦੇ ਦੇ ਦਰਸ਼ਨ ਕਰ ਲਓ, ਤਾਂ ਸਾਈਂ ਜੀ ਨੂੰ ਬਹੁਤ ਖੁਸ਼ੀ ਹੁੰਦੀ ਹੈ। ਜਦੋਂ ਸਾਈਂ ਜੀ ਆਉਂਦੇ ਨੇ ਤਾਂ ਉਹ ਆਪਣੇ ਹੱਥਾਂ ਵਿੱਚ ਦੋ ਕੁੱਜੀਆਂ ਲੈ ਆਉਂਦੇ ਹਨ। ਇੱਕ ਕੁੱਜੀ ਵਿੱਚ ਦੁੱਧ ਹੁੰਦਾ ਹੈ ਅਤੇ ਦੂਸਰੀ ਕੁੱਜੀ ਵਿੱਚ ਪਾਣੀ ਹੁੰਦਾ ਹੈ।
ਸਾਈਂ ਜੀ ਸਾਹਿਬਜ਼ਾਦੇ ਦੇ ਕੋਲ ਆ ਕੇ ਅਰਦਾਸ ਕਰਦੇ ਹਨ ਕਿ ਹੇ ਪੀਰਾਂ ਦੇ ਪੀਰ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ। ਇਹ ਅਰਦਾਸ ਕਰਕੇ ਸਾਈਂ ਜੀ ਸਾਹਿਬਜ਼ਾਦੇ ਦੇ ਪੈਰਾਂ ਤੇ ਹੱਥ ਲਾ ਕੇ ਨਮਸਕਾਰ ਕਰਦੇ ਹਨ ਅਤੇ ਉਸ ਤੋਂ ਬਾਅਦ ਆਪਣੇ ਦੋਨੋਂ ਹੱਥਾਂ ਵਿੱਚ ਦੋਨੋਂ ਕੁੱਜੀਆਂ ਚੱਕ ਕੇ ਉਹ ਸਾਹਿਬਜ਼ਾਦੇ ਦੇ ਅੱਗੇ ਕਰ ਦਿੰਦੇ ਹਨ। ਤਾਂ ਸਾਹਿਬਜ਼ਾਦਾ ਅੰਗੜਾ ਅੰਗੜਾਈ ਲੈਂਦਾ ਹੋਇਆ ਆਪਣੇ ਦੋਨੋਂ ਹੱਥ ਦੋਨੋਂ ਕੁੱਜੀਆਂ ਤੇ ਰੱਖ ਦਿੰਦਾ ਹੈ। ਸਾਈਂ ਜੀ ਇਹ ਦੇਖ ਕੇ ਬਹੁਤ ਖੁਸ਼ ਹੁੰਦੇ ਹਨ ਤੇ ਕਹਿੰਦੇ ਹਨ ਕਿ ਮੇਰੇ ਮੇਰੀ ਮਨੋਕਾਮਨਾ ਪੂਰੀ ਹੋ ਗਈ। ਜਦੋਂ ਸਾਈਂ ਜੀ ਤੋਂ ਇਹ ਕੌਤਕ ਬਾਰੇ ਪੁੱਛਿਆ ਜਾਂਦਾ ਹੈ ਤਾਂ ਸਾਈਂ ਜੀ ਕਹਿੰਦੇ ਹਨ ਕਿ ਮੈਂ ਇਹ ਜਾਣਨਾ ਚਾਹੁੰਦਾ ਸੀ ਕਿ ਸਾਹਿਬਜ਼ਾਦਾ ਮੁਸਲਮਾਨ ਪੱਖੀ ਹੋਊਗਾ ਜਾਂ ਹਿੰਦੂ ਪੱਖੀ ਪੱਖੀ ਹੋਊਗਾ, ਪਰ ਸਾਹਿਬਜ਼ਾਦੇ ਨੇ ਇਹ ਸਿੱਧ ਕਰ ਦਿੱਤਾ ਕਿ ਸਾਹਿਬਜ਼ਾਦੇ ਲਈ ਮੁਸਲਮਾਨ ਹਿੰਦੂ ਇੱਕ ਨੇ ਅਤੇ ਇਹਨਾਂ ਵਿੱਚ ਕੋਈ ਫਰਕ ਨਹੀਂ ਹੈ ਤੇ ਮੈਂ ਦੋਨਾਂ ਦੀ ਹੀ ਰੱਖਿਆ ਕਰੂੰਗਾ। ਇਸ ਤਰ੍ਹਾਂ ਭੀਖਣ ਸ਼ਾਹ ਆਪਣੇ ਮਨ ਦੀ ਮਨੋਕਾਮਨਾ ਪੂਰੀ ਕਰਕੇ ਬੜਾ ਪ੍ਰਸੰਨ ਹੋਇਆ ਅਤੇ ਸਾਹਿਬਜ਼ਾਦੇ ਦੀ ਮਹਿਮਾ ਕਰਦਾ ਹੋਇਆ ਵਾਪਸ ਠੁਸਕੇ ਨੂੰ ਮੁੜ ਪਿਆ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।